ਤਹਿਸੀਲਦਾਰ ਸਾਹਿਬ ਆਓ ਜੀ। ਇੱਥੋਂ ਸ਼ੁਰੂ, ਇੱਥੋਂ ਸਟਾਰਟ। ਸਪੈਸ਼ਲ ਚਾਈਲਡ ਕਰਕੇ 12 ਫੁੱਟ ਹੋ ਗਿਆ, ਅਦਰਵਾਈਜ਼ 12 ਫੁੱਟ ਹੋ ਗਿਆ, 60 ਫੁੱਟ ਹੋ ਗਿਆ। ਸੋ ਆਹ ਜਿੱਥੇ ਮਸ਼ੀਨ ਲੱਗੀ ਹੋਈ ਹੈ, ਇਸੇ ਮਸ਼ੀਨ ਤੇ ਟੋਟਲ ਇਹ 52 ਫੁੱਟ ਚੌੜੀ ਹੈ। ਹਾਂਜੀ, ਸੋ ਉਹ ਉੱਥੇ ਬੈਂਚਮਾਰਕ ਲੱਗਿਆ ਹੋਇਆ, ਉੱਥੇ ਬੈਂਚਮਾਰਕ ਤੱਕ ਹੈਗੀ ਹੈ, ਉਹ ਲੱਗਿਆ ਹੋਇਆ।
ਅੱਜ ਦੇ ਸਮਾਗਮ ਦੇ ਵਿੱਚ ਪਹੁੰਚੇ ਸਾਰੇ ਹੀ ਸਾਥੀ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਇੱਕ ਬੜਾ ਹੀ ਇਤਿਹਾਸਿਕ ਦਿਨ ਹੈ। ਚਲੋ ਆਪਾਂ ਜਿਹੜਾ ਬੂਟਾ ਅੱਜ ਇੱਥੇ ਲਾਇਆ ਹੈ, ਤੁਸੀਂ ਸਭ ਨੇ ਮਿਲ ਕੇ ਉਹ ਬੂਟਾ, ਯਕੀਨ ਰੱਖਿਓ, ਇੱਕ ਆਪਣੇ ਆਪ ਦੇ ਵਿੱਚ ਇੱਕ ਮਿਸਾਲ ਬਣੂਗਾ ਤੇ ਐਦਾਂ ਦੇ ਫਲ ਤੇ ਐਦਾਂ ਦੀ ਛਾਂ ਦਊਗਾ ਜਿਹਦੇ ਨਾਲ ਸਾਡੇ ਇਲਾਕੇ ਦਾ ਨਾਮ ਰੋਸ਼ਨ ਹੋਊਗਾ। ਅੱਜ ਪੂਰੇ ਰੋਪੜ ਜ਼ਿਲ੍ਹੇ ਦੇ ਵਿੱਚ ਇੱਕ ਵੀ ਸ਼ੂਟਿੰਗ ਰੇਂਜ ਨਹੀਂ ਹੈ, ਨਾ ਹੀ ਆਸ-ਪਾਸ ਹਿਮਾਚਲ ਦੇ ਕਿਸੇ ਇਲਾਕੇ 'ਚ, ਨਾ ਹੀ ਚਾਹੇ ਉਹ ਆਪਣਾ ਨਵਾਂ ਸ਼ਹਿਰ ਹੋਵੇ, ਨਾ ਉੱਥੇ 100-150 ਕਿਲੋਮੀਟਰ ਦੇ ਦਾਇਰੇ ਦੇ ਵਿੱਚ ਇੱਕ ਵੀ ਸ਼ੂਟਿੰਗ ਰੇਂਜ ਨਹੀਂ। ਤੇ ਦੂਜੇ ਪਾਸੇ ਇਹ ਹੈ ਕਿ ਭਾਰਤ ਨੇ ਇਸ ਵਾਰੀ ਓਲੰਪਿਕ 'ਚ ਹਜੇ ਤੱਕ ਸਿਰਫ ਤਿੰਨ ਮੈਡਲ ਜਿੱਤੇ ਹੈ, ਤਿੰਨੋਂ ਮੈਡਲ ਸ਼ੂਟਿੰਗ ਦੇ ਵਿੱਚੋਂ ਆਏ। ਅਸੀਂ ਅਗਰ ਇਹ ਸੋਚਦੇ ਹਾਂ ਕਿ ਸਾਡੇ ਬੱਚਿਆਂ ਨੇ ਆਪਣੇ ਪਿੰਡਾਂ ਦਾ ਨਾਮ ਰੋਸ਼ਨ ਕਰਨਾ ਹੈ, ਕਿਵੇਂ ਕਰਨਗੇ? ਅੱਜ ਉਸ ਦੀ ਸ਼ੁਰੂਆਤ ਹੋਈ ਹੈ। ਇਹ ਸ਼ੂਟਿੰਗ ਰੇਂਜ ਇੱਕ 10 ਮੀਟਰ ਸ਼ੂਟਿੰਗ ਗੇਮ ਜਿਹੜੀ ਹੈ ਵੱਖਰੇ ਵੱਖਰੇ ਕਿਸਮ ਦੀ ਹੈ, 10 ਮੀਟਰ, 20 ਮੀਟਰ, 30 ਮੀਟਰ, 50 ਮੀਟਰ। ਉਸ ਤੋਂ ਬਾਅਦ ਫਿਰ ਜਿਹੜਾ ਓਪਨ ਰੇਂਜਸ ਆਉਂਦੀਆਂ ਨੇ, ਡਬਲ ਟਰੈਪ ਆਉਂਦੀ ਹੈ, ਪਰ ਇੱਕ ਜਿਹੜੀ ਸਭ ਤੋਂ ਬੇਸਿਕ ਸ਼ੂਟਿੰਗ ਹੈ 10 ਮੀਟਰ ਵਾਲੀ, ਉਸ ਸ਼ੂਟਿੰਗ ਰੇਂਜ ਦੀ ਆਪਾਂ ਅੱਜ ਇੱਥੇ ਨੀਂਹ ਪੱਥਰ ਰੱਖਿਆ। ਕੰਮ ਸ਼ੁਰੂ ਹੋ ਚੁੱਕਿਆ ਤੇ ਟਾਰਗੇਟ ਹੈ ਸਾਡਾ 3 ਮਹੀਨਿਆਂ ਦੇ ਵਿੱਚ, ਭਾਵ ਅਗਸਤ, ਸਤੰਬਰ, ਅਕਤੂਬਰ, ਨਵੰਬਰ ਦੇ ਪਹਿਲੇ ਹਫਤੇ ਦੇ ਆਸ-ਪਾਸ ਇਹ ਸ਼ੂਟਿੰਗ ਰੇਂਜ ਬਣ ਕੇ ਤਿਆਰ ਹੋਣੀ ਚਾਹੀਦੀ ਹੈ। ਇਹ ਇੱਕ ਸਟੇਟ ਆਫ ਆਰਟ, ਜੋ ਬਿਲਕੁਲ ਆਧੁਨਿਕ ਸ਼ੂਟਿੰਗ ਰੇਂਜ, ਲੇਟੈਸਟ ਟੈਕਨੋਲੋਜੀ ਜੋ ਇਸ ਸਮੇਂ ਦੀ ਹੈ, ਉਸ ਦਾ ਇਸਤੇਮਾਲ ਹੋਊਗਾ।
ਤੇ ਜਿਹੜੇ ਸਪੈਸ਼ਲ ਲੋੜਾਂ ਵਾਲੇ ਬੱਚੇ ਨੇ, ਚਿਲਡਰਨ ਵਿਦ ਸਪੈਸ਼ਲ ਨੀਡਸ ਨੇ, ਪਰਮਾਤਮਾ ਵੱਲੋਂ ਉਹਨਾਂ ਬੱਚਿਆਂ ਦੇ ਉੱਤੇ ਵੀ ਕੁਛ ਨਾ ਕੁਛ ਖਾਸ ਦਿੱਤਾ ਗਿਆ, ਉਹਨਾਂ ਬੱਚਿਆਂ ਨੂੰ ਵੀ ਉਹ ਇੱਥੇ ਟ੍ਰੇਨਿੰਗ ਲੈ ਸਕਦੇ। ਸ਼ੂਟਿੰਗ ਰੇਂਜ ਦੀ ਖਾਸੀਅਤ ਹੋਊਗੀ। ਤਾਂ ਹੁਣ ਆਪਾਂ ਇਹ ਕਹਿ ਸਕਦੇ ਹਾਂ ਕਿ ਸ਼ੂਟਿੰਗ ਸਿਰਫ ਅਮੀਰਾਂ ਦੀ ਖੇਡ ਨਹੀਂ ਰਹੀ, ਸਾਡੇ ਘਰਾਂ ਦੇ, ਸਾਡੇ ਪਿੰਡਾਂ ਦੇ, ਆਮ ਘਰਾਂ ਦੇ ਬੱਚੇ ਵੀ ਇੱਥੇ ਸਿੱਖ ਸਕਦੇ ਨੇ। ਤੇ ਤੁਸੀਂ ਇਹ ਵੀ ਦੇਖਿਓ ਕਿ ਇਹ ਫੈਸਿਲਿਟੀ ਕਿਸੇ ਵੀ ਪ੍ਰਾਈਵੇਟ ਸਕੂਲ 'ਚ ਨਹੀਂ ਮਿਲੂਗੀ। ਤਾਂ ਹੁਣ ਆ ਜਿਹੜੇ ਸਕੂਲ ਨੇ ਮਾਊਂਟ ਕਾਰਮਲ ਵਾਲੇ, ਸੈਂਟ ਮੇਰੀ ਵਾਲੇ, ਅਗਰ ਉਹਨਾਂ ਦੇ ਬੱਚਿਆਂ ਨੂੰ ਸ਼ੂਟਿੰਗ ਕਰਨੀ ਸਿੱਖਣੀ ਹੈ ਤਾਂ ਉਹ ਸਾਡੇ ਸਰਕਾਰੀ ਸਕੂਲ 'ਚ ਆਉਣਾ ਪੈਣਾ ਉਹਨਾਂ ਨੂੰ। ਇੱਥੇ ਆ ਕੇ ਤੁਸੀਂ ਆ ਯਕੀਨ ਮੰਨੋ, ਪ੍ਰਾਈਵੇਟ ਸਕੂਲ ਦੇ ਬੱਚਿਆਂ ਨੂੰ ਇੰਨਾ ਹੀ ਨਹੀਂ, PWD tender ਲਾ ਰਹੀ ਹੈ, ਹੋਰ 15-20 ਦਿਨ ਮਹੀਨੇ 'ਚ ਆਪਾਂ ਫਿਰ ਇੱਥੇ ਇਕੱਠੇ ਹੋਵਾਂਗੇ, ਜਦ ਤੱਕ ਇਹ ਸ਼ੂਟਿੰਗ ਰੇਂਜ ਕਾਫੀ ਬਣ ਚੁੱਕੀ ਹੋਊਗੀ। ਇੱਕ 6 ਸਾਈਡ ਹਾਕੀ ਐਸਟ੍ਰੋਟਰਫ, 1.5 ਕਰੋੜ ਰੁਪਏ ਦੀ ਉਹ ਜਿਹੜੀ ਹਾਕੀ ਦੀ ਐਸਟ੍ਰੋਟਰਫ ਹੈ, ਜੋ ਉਹ ਵੀ ਪੂਰੇ ਇਲਾਕੇ 'ਚ ਕਿਤੇ ਨਹੀਂ ਹੈ। ਜਿਸ ਮੈਦਾਨ ਦੇ ਉੱਤੇ ਓਲੰਪਿਕ ਦਾ ਮੈਚ ਹੁੰਦਾ, ਉਸੇ ਦਾ ਹੀ ਰੈਪਲੀਕਾ ਅਸੀਂ ਇੱਥੇ ਬਣਾ ਰਹੇ ਹਾਂ, ਤਾਂ ਕਿ ਉਹ ਵੀ ਇੱਕ ਆਪਣੇ ਆਪ ਦੇ ਵਿੱਚ ਖੂਬੀ ਹੋਊਗੀ। ਮੈਂ ਪ੍ਰਿੰਸੀਪਲ ਸਾਹਿਬ ਨੂੰ ਪੁੱਛ ਰਿਹਾ ਸੀ, ਕਿਉਂਕਿ ਇਸ ਸਕੂਲ ਨੂੰ ਅਸੀਂ ਸਕੂਲ ਆਫ ਬ੍ਰਿਲੀਅੰਸ ਬਣਾਉਣ ਜਾ ਰਹੇ ਹਾਂ, ਡੈਜ਼ਿਗਨੇਟ ਕੀਤਾ ਹੈ। ਪੰਜਾਬ ਦਾ ਜਿਹੜਾ ਪਹਿਲਾ ਸਕੂਲ ਆਫ ਬ੍ਰਿਲੀਅੰਸ ਹੋਊਗਾ, ਉਹਦੇ ਵਿੱਚੋਂ ਇਹ ਹੋਊਗਾ। ਇੱਥੇ ਕਮਰੇ ਘੱਟ ਨੇ, ਇੱਕ ਪੂਰਾ ਨਵਾਂ ਬਲਾਕ, ਇੱਕ ਪੂਰੀ ਨਵੀਂ ਬਿਲਡਿੰਗ ਅਸੀਂ ਇੱਥੇ ਉਸਾਰਨ ਦੇ ਲਈ ਮੇਰੇ ਵੱਲੋਂ 4 ਕਰੋੜ ਰੁਪਇਆ ਜਿਹੜਾ ਉਹ ਪ੍ਰੋਮਿਸ ਹੋਇਆ ਸੀ, ਜਿਹਦੇ ਵਿੱਚੋਂ 2.5 ਕਰੋੜ ਰੁਪਇਆ ਆਲਰੇਡੀ ਸਕੂਲ ਦੇ ਖਾਤੇ 'ਚ ਹੈ। ਸਿਰਫ ਉਸਦਾ ਡਿਜ਼ਾਈਨ ਐਡਵਾਂਸ ਜਿਹੜਾ ਆ ਚੁੱਕਿਆ। ਸਕੂਲ ਦੀ ਚਾਰ ਦੀਵਾਰੀ ਦੀ ਦਿੱਕਤ ਸੀ। ਮੈਨੂੰ ਯਾਦ ਹੈ, ਜਿਸ ਮੈਦਾਨ 'ਚ ਆਪਾਂ ਨੀਂਹ ਪੱਥਰ ਰੱਖ ਕੇ ਆਏ ਹਾਂ, ਇਹ ਮੈਦਾਨ ਇੱਕ ਚਰਾਗ ਨਹੀਂ ਹੁੰਦੀ ਸਾਰੇ ਪਸ਼ੂਆਂ ਦੀ, ਉਹ ਚਰਾਂਗ ਬਣ ਚੁੱਕੀ ਸੀ। ਇੱਥੇ ਮੱਝਾਂ ਗਾਈਆਂ ਘਾਹ ਖਾਂਦੀਆਂ ਸੀ, ਬੁਰਾ ਹਾਲਤ ਸੀ। ਅੱਜ ਇਸ ਦੀ ਚਾਰ ਦੀਵਾਰੀ ਠੀਕ ਕਰਕੇ ਹੁਣ ਇਹ ਜਿਹੜਾ ਗਰਾਊਂਡ ਗਰਾਊਂਡ ਲੱਗਦਾ, ਸਕੂਲ ਸਕੂਲ ਲੱਗਦਾ। ਤੇ ਇਹ ਵੀ ਦੱਸ ਦਈਏ, ਇਸ ਸਕੂਲ ਦੇ ਦਾਖਲਿਆਂ ਦੇ ਵਿੱਚ ਲਗਾਤਾਰ ਵਾਧਾ ਹੋ ਰਿਹਾ। ਇਸ ਵਕਤ ਇਸ ਸਕੂਲ ਦੇ ਵਿੱਚ
ਜ਼ਿਲ੍ਹੇ ਲਈ ਬਹੁਤ ਮਾਣ ਵਾਲੀ ਗੱਲ ਹੈ ਕਿ ਇਹੋ ਜਿਹੀ ਸ਼ੂਟਿੰਗ ਰੇਂਜ ਜੋ ਹੈ ਉਹ ਸਥਾਪਿਤ ਕੀਤੀ ਗਈ ਹੈ। ਅੱਜ ਨੀਂਹ ਪੱਥਰ ਰੱਖਿਆ ਗਿਆ, ਕੀ ਕਹਿਣਾ ਚਾਹ ਰਹੇ ਹੋ?
ਸਾਡੇ ਵੱਲੋਂ, ਸਕੂਲ ਸਿੱਖਿਆ ਵਿਭਾਗ ਵੱਲੋਂ ਇਹ ਕੋਸ਼ਿਸ਼ ਹੈ ਕਿ ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚ ਅਸੀਂ ਇੱਕ ਜਿਹੜਾ ਹੈ ਕੁਆਲਿਟੀ ਹਾਕੀ ਦੀ ਐਸਟ੍ਰੋਟਰਫ ਸਿਕਸ ਸਾਈਡ, ਇੱਕ ਜਿਹੜਾ ਹੈ ਇੰਡੋਰ ਸਵਿਮਿੰਗ ਪੂਲ ਤੇ ਸ਼ੂਟਿੰਗ ਰੇਂਜ ਹਰ ਜ਼ਿਲ੍ਹੇ ਵਿੱਚ ਮੁਹੱਈਆ ਹੋਵੇ। ਇਸ ਲਈ ਸਾਡੇ ਹਾਕੀ ਦੀ ਐਸਟ੍ਰੋਟਰਫ ਪੰਜਾਬ ਦੇ ਚਾਰ ਜ਼ਿਲ੍ਹੇ ਦੇ ਵਿੱਚ ਇਸ ਵਕਤ ਕੰਮ ਚੱਲ ਰਿਹਾ, ਟੈਂਡਰਿੰਗ ਪ੍ਰੋਸੈਸ ਚੱਲ ਰਹੀ ਹੈ ਤੇ 10 ਜ਼ਿਲ੍ਹਿਆਂ ਦੇ ਵਿੱਚ ਅਸੀਂ ਸ਼ੂਟਿੰਗ ਰੇਂਜ ਦੇ ਉੱਤੇ ਕੰਮ ਕਰ ਰਹੇ ਹਾਂ ਤੇ ਤਿੰਨ ਜ਼ਿਲ੍ਹਿਆਂ ਦੇ ਵਿੱਚ ਇੰਡੋਰ ਜਿਹੜਾ ਓਲੰਪਿਕ ਸਾਈਜ਼ ਜਿਹੜਾ ਹੈ ਆਲ ਵੈਦਰ ਸਵਿਮਿੰਗ ਪੂਲ, ਜਿਸ ਦੀ ਲਾਗਤ ਘੱਟੋ ਘੱਟ 6 ਤੋਂ 7 ਕਰੋੜ ਆਉਂਦੀ ਹੈ, ਉਹ ਅਸੀਂ ਬਣਾ ਰਹੇ ਹਾਂ। ਇਸ ਕੁਆਲਿਟੀ ਇਨਫਰਾਸਟ੍ਰਕਚਰ ਦੇਣ ਦੇ ਪਿੱਛੇ ਹੈ ਕਿ ਜਿਵੇਂ ਤੁਸੀਂ ਅੱਜ ਦੇ ਆਪਾਂ ਸਮੇਂ ਦੇ ਵਿੱਚ ਬਰਸਾਤਾਂ ਦਾ ਮੌਸਮ ਚੱਲ ਰਿਹਾ, ਆਪਾਂ ਰੁੱਖ ਲਾ ਰਹੇ ਹਾਂ, ਉਹ ਜਿਹੜਾ ਰੁੱਖ ਅੱਜ ਲਾਵਾਂਗੇ, ਉਹ ਰੁੱਖ ਆਉਣ ਵਾਲੇ ਸਮੇਂ ਦੇ ਵਿੱਚ ਕੋਈ 5 ਸਾਲ ਬਾਅਦ, ਕੋਈ 7 ਸਾਲ ਬਾਅਦ, 10 ਸਾਲ ਬਾਅਦ ਨਾਲੇ ਤਾਂ ਛਾਂ ਦੇਗਾ, ਨਾਲੇ ਫਲ ਦੇਗਾ। ਠੀਕ ਉਸੇ ਤਰੀਕੇ ਦੇ ਨਾਲ ਅੱਜ ਸਪੋਰਟਸ ਇਨਫਰਾਸਟ੍ਰਕਚਰ ਜੇ ਅਗਰ ਅਸੀਂ ਅੱਜ ਦਵਾਂਗੇ ਤਾਂ ਮੈਂ ਦਾਅਵੇ ਨਾਲ ਕਹਿ ਸਕਦਾ ਅੱਜ ਤੋਂ 5, 10, 15 ਸਾਲ ਬਾਅਦ ਜਿਸ ਤਰੀਕੇ ਨਾਲ ਸਾਡੇ ਖਿਡਾਰੀ ਹੁਣ ਓਲੰਪਿਕਸ ਪਰਫਾਰਮ ਕਰ ਰਹੇ ਆ, ਸਾਡੀ ਪਰਫਾਰਮੈਂਸ ਹੋਰ ਬਹੁਤ ਜ਼ਿਆਦਾ ਵੱਧ ਜਾਊਗੀ। ਤੇ ਅੱਜ ਮੇਰੇ ਲਈ ਖੁਸ਼ੀ ਵਾਲੀ ਗੱਲ ਹੈ ਕਿ ਮੇਰੇ ਆਪਣੇ ਹਲਕੇ ਦੇ ਵਿੱਚ ਸ਼੍ਰੀ ਅਨੰਦਪੁਰ ਸਾਹਿਬ ਦੇ ਵਿਖੇ ਦਸ਼ਮੇਸ਼ ਪਿਤਾ ਦੀ ਇਸ ਧਰਤੀ ਦੇ ਉੱਤੇ ਅਸੀਂ ਜਿਹੜੀ ਹੈ ਇੱਕ 10 ਮੀਟਰ ਸ਼ੂਟਿੰਗ ਰੇਂਜ ਜਿਹੜੀ ਹੈ ਉਸ ਦਾ ਜਿਹੜਾ ਹੈ ਨੀਂਹ ਪੱਥਰ ਰੱਖ ਰਹੇ ਹਾਂ। ਇਸ ਵਾਰ ਓਲੰਪਿਕਸ ਹੁਣ ਤੱਕ ਤਿੰਨ ਮੈਡਲ ਹੈ, ਤਿੰਨੋਂ ਹੀ ਜਿਹੜੇ ਮੈਡਲ ਉਹ ਸ਼ੂਟਿੰਗ 'ਚ ਆਏ ਨੇ। ਹੁਣ ਤੱਕ ਕੀ ਸੀ ਕਿ ਸ਼ੂਟਿੰਗ ਖੇਡ ਇੱਕ ਇੱਦਾਂ ਦੀ ਖੇਡ ਸੀ ਜੋ ਸਿਰਫ ਅਮੀਰ ਜਿਹੜੇ ਜਿਨ੍ਹਾਂ ਦੇ ਮਾਤਾ ਪਿਤਾ ਅਫੋਰਡ ਕਰ ਸਕਦੇ, ਇੱਕ ਮਹਿੰਗੀ ਗੇਮ, ਤੇ ਆਮ ਘਰ ਦਾ ਬੱਚਾ ਚਾਹੇ ਉਹ ਜਿੰਨਾ ਮਰਜ਼ੀ ਉਹਦੇ 'ਚ ਟੈਲੈਂਟ ਹੋਵੇ, ਪਰ ਉਹ ਸਾਰੀ ਉਮਰ ਸ਼ੂਟਿੰਗ ਕਰਕੇ ਨਹੀਂ ਦੇਖ ਸਕਦਾ ਸੀ। ਤਾਂ ਇਹ ਜਦੋਂ ਸਰਕਾਰੀ ਸਕੂਲ ਚ ਆਊਗੀ ਤਾਂ ਸਾਡੇ ਸਰਕਾਰੀ ਸਕੂਲਾਂ ਦੇ ਬੱਚਿਆਂ ਲਈ ਇੱਕ ਬਹੁਤ ਵੱਡਾ ਪਲੇਟਫਾਰਮ ਹੈ। ਹੁਣ ਉਹ ਟੈਲੈਂਟ ਵੇਸਟ ਨਹੀਂ ਜਾਊਗਾ। ਇਹ ਮਾਇਨੇ ਨਹੀਂ ਰੱਖਦਾ ਕਿ ਉਹਨਾਂ ਦੇ ਮਾਤਾ ਪਿਤਾ ਕੀ ਕਰਦੇ, ਚਾਹੇ ਉਹ ਖੇਤੀ ਕਰਨ, ਚਾਹੇ ਮਜ਼ਦੂਰ ਹੈ, ਚਾਹੇ ਵਪਾਰੀ ਹੈ, ਚਾਹੇ ਕਿਤੇ ਵੀ ਹੈ, ਚਾਹੇ ਸਰਵਿਸ ਕਲਾਸ ਹੈ, ਪਰ ਉਹਨਾਂ ਨੂੰ ਹੁਣ ਇਹ ਮੌਕਾ ਮਿਲੂਗਾ। ਅਸੀਂ ਅਗਲੇ 3 ਮਹੀਨਿਆਂ ਦੇ ਵਿੱਚ ਆ ਜਿਹੜੀ ਸ਼ੂਟਿੰਗ ਰੇਂਜ ਹੈ ਰੈਡੀ ਕਰ ਦਾਂਗੇ। ਇਸ ਦਾ ਕੰਮ ਦਿਨ ਰਾਤ ਚੱਲੂਗਾ ਤੇ ਵਰਕ ਅੱਜ ਤੋਂ ਹੀ ਸ਼ੁਰੂ ਹੋ ਜਾਊਗਾ। ਤੇ ਜਿੰਨੇ ਵੀ ਆਸ-ਪਾਸ ਦੇ ਸਰਕਾਰੀ ਸਕੂਲਾਂ ਦੇ ਬੱਚੇ ਆ, ਅਸੀਂ ਇੱਥੇ ਇੱਕ ਜਿਹੜਾ ਹੈ ਪ੍ਰੋਫੈਸ਼ਨਲ ਕੋਚ ਵੀ ਰੱਖਾਂਗੇ ਜੋ ਸ਼ੂਟਿੰਗ ਦੀ ਟ੍ਰੇਨਿੰਗ ਵੀ ਦਊਗਾ। ਪੂਰੇ ਜਿਹੜੇ ਬੱਚੇ ਜਿਹੜੇ ਚਿਲਡਰਨ ਵਿਦ ਸਪੈਸ਼ਲ ਨੀਡਸ ਹੁੰਦੇ ਨੇ, ਉਹਨਾਂ ਦੇ ਲਈ ਵੀ ਇਹ ਸ਼ੂਟਿੰਗ ਰੇਂਜ, ਇਹ ਜੋ ਕਿ ਸ਼ੂਟਿੰਗ ਰੇਂਜ ਹੋਊਗੀ ਜਿੱਥੇ ਉਹ ਵੀ ਆ ਕੇ ਆਪਣੀ ਸ਼ੂਟਿੰਗ ਗੇਮ, ਜਾਣੀ ਪੈਰਾ ਓਲੰਪਿਕਸ ਦੇ ਜਿਹੜੇ ਬੱਚੇ ਆ, ਉਹ ਵੀ ਇੱਥੇ ਆ ਕੇ ਟ੍ਰੇਨ ਕਰ ਸਕਣ। ਤੇ ਜੇ ਅਗਰ ਕਿਉਂਕਿ ਇਲਾਕੇ 'ਚ ਸੁਵਿਧਾ ਹੈ ਤੇ ਅਗਰ ਕੋਈ ਵੀ ਪ੍ਰਾਈਵੇਟ ਸਕੂਲ ਦਾ ਬੱਚਾ ਹੈ ਬਾਹਰੋਂ ਆ ਕੇ, ਉਹਨੂੰ ਅਸੀਂ ਇੱਕ ਬਹੁਤ ਨੋਮੀਨਲ ਜਿਹੀ ਫੀਸ ਤੇ ਉਹ ਵੀ ਇੱਥੇ ਆ ਕੇ ਸ਼ੂਟਿੰਗ ਸਿੱਖ ਸਕਦਾ ਹੈ। ਤਾਂ ਇਕੱਲੇ ਸਕੂਲ ਲਈ ਨਹੀਂ, ਪੂਰੇ ਇਲਾਕੇ ਦੇ ਬੱਚਿਆਂ ਦੇ ਲਈ ਇਹ ਜਿਹੜਾ ਇੱਕ ਵੱਡਾ ਵਰਦਾਨ ਸਾਬਿਤ ਹੋਊਗੀ। ਇਸੀ ਸਕੂਲ ਦੇ ਵਿੱਚ ਅਸੀਂ ਜਿਹੜੀ ਹੈ ਹਾਕੀ ਦੀ ਸਿਕਸ ਸਾਈਡ ਐਸਟ੍ਰੋਟਰਫ, ਉਸ ਦਾ ਵੀ ਜਿਹੜਾ ਕੰਮ ਹੈ ਟੈਂਡਰ ਅਲਾਟਮੈਂਟ PWD ਉਹ ਕੰਮ ਕਰੂਗਾ। 1.5 ਕਰੋੜ ਦੇ ਵਿੱਚ ਇੱਕ six side hockey astroturf international level ਦੀ ਜਿੱਦਾਂ ਦੀ ਉੱਤੇ ਤੇ ਉੱਦਾਂ ਦੀ ਐਸਟ੍ਰੋਟਰਫ ਆਸ-ਪਾਸ ਦੇ ਕਈ ਜਿਹੜੇ ਹੈ ਸਾਡੇ ਹਿਮਾਚਲ ਦੇ ਚਾਹੇ ਇਲਾਕੇ ਲਾ ਲਈਏ ਜਾਂ ਮੋਹਾਲੀ ਤੱਕ ਕਿਤੇ ਨਹੀਂ ਹੋਊਗੀ, ਉੱਦਾਂ ਦੀ ਐਸਟ੍ਰੋਟਰਫ ਉਹ ਲੈ ਕੇ ਆ ਰਿਹਾ। ਪਲੱਸ ਇਸੇ ਸਕੂਲ ਦੇ ਵਿੱਚ ਇਸ ਨੂੰ ਸਕੂਲ ਆਫ ਬ੍ਰਿਲੀਅੰਸ ਬਣਾਇਆ ਜਾ ਰਿਹਾ। ਪੂਰਾ ਇੱਕ ਨਵਾਂ ਬਲਾਕ ਜਿਹੜਾ ਹੈ ਉਹ ਆ ਰਿਹਾ ਇਸ ਸਕੂਲ ਦੇ ਉੱਤੇ ਲਗਭਗ 5 ਕਰੋੜ ਤੋਂ ਵੱਧ, ਜਿਹਦੇ ਵਿੱਚੋਂ 2.5 ਕਰੋੜ ਰੁਪਇਆ ਆਲਰੇਡੀ ਸਕੂਲ ਦੇ ਖਾਤੇ ਦੇ ਵਿੱਚ ਅਸੀਂ ਐਡਵਾਂਸ ਜਮ੍ਹਾਂ ਕਰਾਇਆ।
ਰੱਦ ਹੋ ਜੂਗਾ ਸਰ। ਇਹਦਾ ਆਈ ਹੈ ਜਿਹੜਾ ਸਟੀਲ ਦਾ ਇੱਕ ਨਵਾਂ ਕੋਡ ਆ ਗਿਆ ਨਾ ਜੀ, ਉਹ ਇਹ ਬਿਲਡਿੰਗਾਂ ਅਪਰੂਵ ਨਹੀਂ ਹੁੰਦੀਆਂ, ਫਿਰ ਉਹ ਕਿਤੇ ਨਾ ਕਿਤੇ ਸਾਡੀ ਫਾਈਲ ਲੱਗ ਜਾਣੀ। ਇਸ ਕਰਕੇ ਯਾਰ ਅਸੀਂ ਅਪਰੂਵਲ ਸਿੱਧੀ ਆ ਜਾਣੀ।
ਇਹਨੂੰ ਫਿਰ 4 ਮੰਜ਼ਿਲ ਬਣਾ ਲਓ।
ਹਾਂ, ਇਹਨੂੰ ਆਪਾਂ ਕਰ ਸਕਦੇ ਹਾਂ ਜੀ ਤਿੰਨ ਮੰਜ਼ਿਲ।
ਉਹ ਬੈਂਚ ਮਾਰ ਉਸ ਤੋਂ 5 ਫੁੱਟ ਇਹ ਹਟਾ ਦਾਂਗੇ ਜੀ। ਛੋਟਾ ਜਿਹਾ ਸੀਵਰੇਜ ਜਾਂਦਾ 4 ਇੰਚ ਦੀ ਆਹ ਬਾਥਰੂਮ ਆ। ਇਹਦਾ ਵੱਡੀ ਇਹਦੇ ਨਾਲ ਮੈਨੂੰ ਲੱਗਿਆ ਪਹਿਲਾਂ ਵੱਡੀ ਸੀ, 4 ਇੰਚ ਦੀ।
ਇਹ ਹੋ ਗਿਆ।